ਮਾਣਯੋਗ ਐਸਐਸਪੀ ਰੂਪਨਗਰ ਸਰਦਾਰ ਗੁਰਨੀਤ ਸਿੰਘ ਖੁਰਾਨਾ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿ- ਅ, ਵਿਰੁੱਧ ਮੁਹਿੰਮ ਜਿਹੜੀ ਹੈਗੀ ਛੇੜੀ ਗਈ ਹੈ, ਉਸ ਦੇ ਚੱਲਦਿਆਂ ਕੱਲ ਅਨੰਦਪੁਰ ਸਾਹਿਬ ਪੁਲਿਸ ਵੱਲੋਂ ਜਿਹੜਾ ਇੱਕ ਨਾਕਾਬੰਦੀ ਖਾਲਸਾ ਕਾਲਜ ਦੇ ਸਾਹਮਣੇ ਕੀਤੀ ਗਈ ਸੀਗੀ, ਜਿਸ ਦੀ ਅਗਵਾਈ ਐਸਆਈ ਧਰਮਪਾਲ ਜੀ ਕਰ ਰਹੇ ਸੀਗੇ। ਜਦੋਂ ਗੱਡੀਆਂ ਦੀ ਚੈਕਿੰਗ ਕਰ ਰਹੇ ਸੀਗੇ ਤਾਂ ਉਸ ਦੌਰਾਨ ਇੱਕ ਸ਼ੱਕੀ ਗੱਡੀ Thar ਸੀਗੀ, ਜਿਹਨੂੰ ਰੋਕ ਕੇ ਜਿਹੜਾ ਹੈਗਾ ਚੈੱਕ ਕੀਤਾ ਗਿਆ, ਜਿਹਦੇ ਵਿੱਚ ਦੋ ਲੜਕੇ, ਇੱਕ ਰੋਹਿਤ ਸੈਣੀ ਤੇ ਇੱਕ ਮਨੋਜ ਕੁਮਾਰ ਸੀਗੇ। ਤੇ ਜੋ ਜਦੋਂ ਸਾਨੂੰ ਸ਼ੱਕ ਹੋਇਆ ਉਸ ਗੱਡੀ ਤੇ, ਤਾਂ ਉਹਦੀ ਪ੍ਰੋਪਰ ਜਿਹੜੀ ਚੈਕਿੰਗ ਕੀਤੀ ਗਈ, ਜਿਹਦੇ ਵਿੱਚੋਂ ਢਾਈ ਸੌ ਗ੍ਰਾਮ ਜਿਹੜੀ ਅਫੀਮ ਹੈਗੀ ਹੈ ਬਰਾਮਦ ਹੋਈ, ਜਿਸ ਤੇ ਇੱਕ ਸੌ ਅੱਸੀ ਨੰਬਰ ਮੁਕੱਦਮਾ ਅਧੀਨ ਧਾਰਾ ਅ, ਅਠਾਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ ਜਿਹੜਾ ਹੈਗਾ ਉਹ ਥਾਣਾ ਅਨੰਦਪੁਰ ਸਾਹਿਬ ਵਿਖੇ ਦਰਜ ਰਜਿਸਟਰ ਕੀਤਾ ਗਿਆ ਤੇ ਇਸ ਸੰਬੰਧੀ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਕਿ ਕਿੱਥੋਂ ਇਹ ਅਫੀਮ ਲੈ ਕੇ ਆਏ ਆ, ਤਾਂ ਇਹਨਾਂ ਨੇ ਦੱਸਿਆ ਕਿ ਇੱਕ ਵਿਕਾਸ ਸੋਨੀ ਪੁੱਤਰ ਬਨਵਾਰੀ ਲਾਲ ਵਾਸੀ ਪਿੰਡ ਟੱਪਰੀਆਂ ਜਿਹੜਾ ਹੈਗਾ ਭਨੂਪਲੀਏ ਦੀ ਜਿਹੜੀ ਹੈਗੀ ਸਕ੍ਰੈਪ ਦੀ ਦੁਕਾਨ ਆ, ਇਹਦੇ ਕੋਲੋਂ ਜਿਹੜਾ ਇਹ ਸਮਾਨ ਲੈ ਕੇ ਆਏ ਨੇ। ਤਾਂ ਇਸ ਸੰਬੰਧੀ ਜਿਹੜਾ ਅਫਸਰਾਂ ਦੇ ਧਿਆਨ ਵਿੱਚ ਲਿਆ ਗਿਆ ਤੇ ਮਾਣਯੋਗ ਡੀਐਸਪੀ ਡੀ ਜਤਿੰਦਰ ਚੌਹਾਨ ਜੀ ਦੀ ਅਗਵਾਈ ਦੇ ਹੇਠ ਜਦੋਂ ਇਹ ਇੱਥੇ ਫੌਜੀ ਬ੍ਰਿਜ ਦੇ ਨੇੜੇ ਖੜਾ ਸੀਗਾ, ਉੱਥੇ ਰੇਡ ਕੀਤੀ ਗਈ ਤਾਂ ਉੱਥੋਂ ਜਿਹੜਾ ਇਹਦੀ ਗੱਡੀ ਸੀਗੀ Scorpio ਐਨ, ਉਹਦੇ ਵਿੱਚੋਂ ਅਹ, ਵਿਕਾਸ ਜਿਹੜੇ ਸੋਨੀ ਸੀਗੇ, ਇਹਨਾਂ ਕੋਲੋਂ ਜਿਹੜਾ ਤਕਰੀਬਨ ਅੱਠ ਕਿਲੋ ਜਿਹੜੀ ਹੈਗੀ ਆ ਅਹ, ਉਹ ਜਿਹੜੀ ਹੈਗੀ ਆ ਆਪਾਂ ਨੂੰ ਅਫੀਮ ਬਰਾਮਦ ਹੋਈ ਹੈ ਤੇ ਤਕਰੀਬਨ ਦੋ ਕਿਲੋ ਚਾਰ ਸੌ ਸਤਾਈ ਗ੍ਰਾਮ ਜੋ ਹੈਗੀ ਹੈ ਉਹ ਚਰਸ ਬਰਾਮਦ ਹੋਈ ਹੈ। ਇਸ ਸੰਬੰਧੀ ਇਹਨਾਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਤੇ ਇਹ ਤਿੰਨਾਂ ਨੂੰ ਅੱਜ।